ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਨਗਰ ਕੀਰਤਨ 21 ਨਵੰਬਰ ਨੂੰ ਜ਼ਿਲ੍ਹਾ ਫਤਿਹਗੜ ਸਾਹਿਬ ਵਿਖੇ ਪਹੁੰਚੇਗਾ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ ਦੱਸਿਆ ਕਿ ਫਰੀਦਕੋਟ ਤੋਂ ਆਰੰਭ ਹੋਣ ਵਾਲਾ ਨਗਰ ਕੀਰਤਨ ਮੋਗਾ ਤੇ ਲੁਧਿਆਣਾ ਰਾਹੀਂ ਹੁੰਦਾ ਹੋਇਆ 21 ਨਵੰਬਰ ਨੂੰ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਹਦੂਦ ਅੰਦਰ ਖੰਨਾ ਵਾਲੇ ਪਾਸਿਓਂ ਦਾਖਲ ਹੋਵੇਗਾ ਜਿੱਥੇ ਕਬਾਕ ਕੈਬਨਿਟ ਮੰਤਰੀਆਂ ਵਿਧਾਇਕਾਂ ਤੇ ਹੋਰ ਸ਼ਖਸੀਅਤਾਂ ਵੱਲੋਂ ਭਾਰੀ ਗਿਣਤੀ ਸੰਗਤਾਂ ਦੇ ਨਿੱਘਾ ਸਵਾਗਤ ਕੀਤਾ ਜਾਵੇਗਾ ਇਹ ਯਾਤਰਾ ਹੈ ਜਿਲਾ ਫਰੀਦਕੋਟ ਤੋਂ ਸ਼ੁਰੂ ਹੋ ਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ 21 ਨਵੰਬਰ ਨੂੰ ਇੱਥੇ ਮੰਡੀ ਗੋਬਿੰਦਗੜ ਬਾਇਆ ਫਲਾਈਓਵਰ ਹੁੰਦੇ ਹੋਏ ਸਾਨੀਪੁਰ ਚੌਂਕ ਵਿਸ਼ਕਰਮਾ ਚੌਂਕ ਤੋਂ ਹੁੰਦੇ ਹੋਏ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇਗੀ ਸੋ ਮੈਂ ਸਭ ਨੂੰ ਸਾਰੇ ਫਤਿਹਗੜ੍ਹ ਸਾਹਿਬ ਦੇ ਵਸਨੀਕਾਂ ਨੂੰ ਸਾਰੀਆਂ ਯੂਨੀਅਨਸ ਨੂੰ ਹਰ ਇੱਕ ਨਾਗਰਿਕ ਨੂੰ ਇਹ ਕਹਿੰਦੀ ਹਾਂ ਕਿ ਆ ਕੇ ਯਾਤਰਾ ਦੇ ਰੂਟ ਦੌਰਾਨ ਹੀ ਨਤਮਸਤਕ ਹੋਈਏ ਕੰਤਨ ਗੁਰੂ ਤੇਗ ਬਹਾਦਰ ਜੀ ਜੀ 350 ਸਾਲਾਂ ਦੀ ਸ਼ਹਾਦਤ ਮਹਾਨ ਸ਼ਹਾਦਤ ਨੂੰ ਯਾਦ ਕਰੀਏ ਤੇ ਨਤਮਸਤਕ ਹੋਈਏ ਤੇ ਪੂਰੀ ਮਰਿਆਦਾ ਚ ਰਹਿ ਕੇ ਸ਼ਰਦਾ ਦੇ ਫੁੱਲ ਪੇਂਟ ਕਰੀਏ ਸੁਰੱਖਿਆ ਦੇ ਜੀ ਸਾਰੇ ਪ੍ਰਬੰਧ ਮੁਕੰਮਲ ਹੈ ਹਰ ਸੈਕਟਰ ਤੋਂ ਸ਼ੁਰੂ ਹੋ ਕੇ ਗੋਬਿੰਦਗੜ੍ਹ ਤੋਂ ਸ਼ੁਰੂ ਹੋ ਕੇ ਸੈਕਟਰ ਵਾਈਜ਼ ਅਸੀਂ ਡਿਊਟੀ ਮੈਜਿਸਟ੍ਰੇਟ ਵੀ ਲਗਾਏ ਹੋਏ ਹਨ ਪੁਲਿਸ ਦਾ ਵੀ ਪੂਰਾ ਪ੍ਰਬੰਧ ਹੈ ਸਾਰੇ ਸੁਰੱਖਿਆ ਦੇ ਪ੍ਰਬੰਧ ਰਸਤੇ ਵਿੱਚ ਲੰਗਰ ਪੁਆਇੰਟਸ ਵੀ ਸਟੈਬਲਿਸ਼ ਕੀਤੇ ਹਨ ਤੇ ਆਪਣੇ ਸ਼ਰਦ ਆਲੂਆਂ ਲਈ ਜਗਾ ਜਗਾ ਲੰਗਰ ਲਾਏ ਜਾਣਗੇ ਤੇ ਪੂਰੇ ਪੂਰੇ ਪ੍ਰਬੰਧ ਬਾਕੀ ਅਸੀਂ ਪੂਰਾ ਕੀਤਾ ਹੈ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਪੇਸ਼ ਆਏ ਤੇ ਸ਼ਹਿਰ ਦੀ ਸਾਫ ਸਫਾਈ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ ਸੰਗਤ ਲਈ ਕੋਈ ਦਰਸ਼ਨ ਪੁਆਇੰਟ ਵੀ ਬਣਾਏਗੇ ਨਾ ਇਸ ਵਾਰ ਸੰਗਤ ਲਈ ਦਰਸ਼ਨ ਪੁਆਇੰਟ ਨਹੀਂ ਹੈ ਯਾਤਰਾ ਦੇ ਨਾਲ ਨਾਲ ਹੀ ਸੰਗਤ ਚੱਲ ਕੇ ਨਕਸਤਕ ਹੋਊਗੀ ਠੀਕ ਹੈ ਜੀ